ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਬੰਦੇ ਇੱਧਰ ਲੱਗੇ ਨੇ, ਬੰਦਾ ਘੈਂਟ ਲੱਗਿਆ ਹੋਇਆ, ਬਾਕੀ ਇੱਧਰ ਸਾਰੇ ਖੜੇ ਆ। ਹਰਾ ਹਰਾ ਕੱਟਣਾ ਬੰਦ ਹੋ ਜੂ ਅੱਜ, ਹਾਲੇ ਕੱਟੂਗਾ ਹੋਰ ਹਾਲੇ।
2 ਦਿਨ ਤੇ ਬਾਅਦ ਜੀ।
ਮੈਂ ਤਾਂ ਇਹ ਕਹਿ ਰਿਹਾ, ਜਿਹੜਾ ਹਰੇ ਹਰੇ ਜਿਹਾ ਕੱਟ ਹੋ ਰਿਹਾ ਨਾ, ਇਹ ਬੰਦ ਹੋ ਜਾਵੇ, ਫਿਰ ਆਹ ਦਰਵਾਜ਼ਾ ਖੁੱਲ੍ਹ ਜੂਗਾ, ਇੱਥੇ ਸਿੱਧਾ ਐਂਟਰ ਹੋ ਜਾਏਗਾ ਨਾ ਆਪਾਂ ਨੇ।
ਟੁੱਟ ਗਿਆ ਉੱਥੇ, ਟੁੱਟ ਗਿਆ।
ਉਹਦਾ ਬਰਾਬਰ ਕਰਨ ਲੱਗੇ ਹੋਏ ਆ। ਆਹ ਪੱਖਾ ਨਹੀਂ ਹਿੱਲਿਆ ਹੈਗਾ ਉੱਪਰ ਨਾ।
ਇਹ ਪੱਖਾ ਨਹੀਂ ਹਿਲਦਾ, ਮੈਂ ਤਾਂ ਆਪ ਦੇਖਦੀ ਹਾਂ।
ਗਾਇਬ ਉਹ ਲੱਕੜ ਦਾ ਨਹੀਂ ਹੈਗਾ, ਉਹਦਾ ਨਹੀਂ ਹੋਇਆ ਚੱਕਰ ਕੋਈ।
ਨਹੀਂ, ਗੈਪ ਦਾ ਚੱਕਰ ਨਹੀਂ ਹੈਗਾ, ਮੈਂ ਵਿੱਚ ਦੇ ਪਾਸ ਹੋਇਆ ਵਾ ਉਹ।
ਉਹ ਮੈਨੂੰ ਕਹਿੰਦਾ ਸੀ, ਪਤਾ ਕਿਆ ਕਹਿੰਦਾ ਸੀ? ਕਹਿੰਦਾ ਜਿਹੜੇ ਫਰ ਨਹੀਂ ਹੁੰਦਾ, ਕਹਿੰਦਾ ਥੋੜੇ ਵਿੰਗੇ ਹੋ ਜਾਂਦੇ ਆ, ਫਰ ਦੇ ਵਿੰਗਿਆਂ ਦੇ ਨਾਲ ਕਹਿੰਦਾ ਹਿੱਲਦਾ ਫਿਰ ਉਹ। ਕਹਿੰਦਾ ਮੈਂ ਆਪੇ ਸਿੱਧੇ ਕਰ ਦੂੰਗਾ ਮੈਂ ਤੇ ਸਾਫ ਸੁ ਹੈਂ।
ਫਿਰ ਸਿੱਧੇ ਕਰਾ ਕੇ ਦੇਖੋ ਨਾ।
ਹਾਂ, ਉਹਦਾ ਫਰ ਵਿੰਗੇ ਸਿੱਧੇ ਹੋ ਜਾਣੇ, ਕਹਿੰਦਾ ਫਿਰ ਨਹੀਂ ਹਿੱਲਦੇ ਹੈਗੇ। ਕਹਿੰਦਾ ਆਪਾਂ ਕਹਿੰਦਾ ਵੀ ਉਹ ਡੰਡਾ ਹਿੱਲ, ਡੰਡਾ ਨਹੀਂ ਹਿੱਲਦਾ ਹੁੰਦਾ, ਫਰ ਵਿੰਗੇ ਹੋਏ ਹੁੰਦੇ ਕਹਿੰਦਾ। ਉਹ ਕਹਿੰਦਾ ਮੈਂ ਕਰ ਦੂੰਗਾ ਸਿੱਧੇ। ਲੈ ਵੀ ਇੱਧਰ।
ਤੁਸੀਂ ਆਹ ਕਹਿੰਦੇ ਤੇ ਪਾਵੇ ਬਦਲਨੇ।
ਹਾਂ ਹਾਂ, ਲਿਆਉਣੇ ਅੱਜ ਇਹ ਵੀ।
ਹੈ ਨਹੀਂ, ਹੈ ਨਹੀਂ, ਹੈ ਨਹੀਂ।
ਉਹ ਬਦਲਨੇ ਪਾਵੇ।
ਹੈ ਨਹੀਂ ਉੱਥੇ ਵੀ।
ਲੈ ਕੇ ਆਉਣੇ ਮੈਂ ਇਹਦੇ ਨਾਲ ਦੇ, ਇਹ ਖੋਲ ਕੇ ਦੇਣਗੇ ਫਿਰ ਆਹ ਥੱਲੇ ਵਾਲੇ, ਇਹ ਜਾ ਕੇ ਫਿਰ ਉੱਥੇ ਦੇ ਉੱਪਰ ਤੇ ਫੜ ਲਿਆਵਾਂਗੇ।
ਉੱਤੇ ਪਾਇਆ। ਆ ਸਿੱਧੇ ਮੇਰੇ ਤੇ ਪਾਓ।
ਇਹ ਬਾਕਸ ਕਾਹਤੇ ਲਵਾਇਆ ਉੱਪਰ ਤੁਸੀਂ?
ਰਹਿਣ ਦੇ।
ਨਹੀਂ ਵੈਸੇ।
ਤੁਸੀਂ ਦੱਸੋ, ਮੈਂ ਹੁਣ ਬੰਦ ਕਰਾ ਦੇਣੇ, ਦੱਸ ਦਿਓ, ਮੈਂ ਹੁਣ ਬੰਦ ਕਰਵਾ ਦੂੰਗਾ।
ਮੈਂ ਤਾਂ ਹੀ ਪੁੱਛਦੀ, ਮੈਂ ਟਿੱਕਾ ਤਾਂ ਨਹੀਂ ਲੱਗੂਗਾ?
ਉਹਦਾ ਕਿਹੜਾ ਉੱਪਰ ਕਾਹਦਾ ਡਿੱਕਾ ਲੱਗੂ?
ਠੀਕ।
ਦੱਸ ਦੋ, ਪਤਾ ਹੁਣ ਖੁਲਾ ਦੇਣੇ ਇਹਨੂੰ ਕਹਿ ਕੇ ਹੁਣ।
ਠੀਕ।
ਸਮਾਨ ਸਮੂਨ ਰੱਖ ਹੋ ਜਾਣਾ ਮੇਰੇ ਉੱਤੇ, ਗੈਜਟ ਰੱਖ ਹੋ ਜਾਣੇ, ਕੈਮਰੇ ਪੁਰਾਣੇ ਪਏ ਆ। ਜਦੋਂ ਮੈਂ YouTube ਸ਼ੁਰੂ ਕਰੀ, ਸਾਰਾ ਇਹਨਾਂ ਵਿੱਚ ਸਜਾ ਕੇ ਰੱਖੂੰਗਾ ਮੈਂ, ਦੇਖ ਕੇ ਯਾਦ ਕਰੇ ਕਰੂੰਗਾ ਮੈਂ ਵੀ ਇਹਨਾਂ ਨਾਲ ਮੈਂ YouTube channel ਬਣਾਇਆ ਤਾ।
ਕੈਮਰੇ।
ਇੱਥੇ ਲਾ ਦਿਓ, ਉਹ ਇੱਥੇ ਲਾ ਦਾਂਗੇ ਦੋਨੇ, ਗੋਲਡ ਸਿਲਵਰ।
ਕਿਆ ਚੀਜ਼? ਹਾਂ, ਇਹਨਾਂ ਦੇ ਵਿੱਚ ਨਹੀਂ ਚੱਲਣਾ।
ਵਿੱਚ ਰੱਖਣਾ ਵਿੱਚ ਰੱਖ ਦਿਓ, ਤੁਸੀਂ ਦੱਸੋ।
ਹੈਂ?
ਦੱਸ ਦਿਓ, ਉੱਥੇ ਵਿੱਚ ਰੱਖ ਦਿੰਦੇ ਜੀ।
ਨਾ, ਬਾਹਰ ਲਾਉਣੇ ਬਾਹਰ ਲਾ ਦਿਓ।
ਹਾਂ ਹਾਂ,
ਉੱਪਰ ਰੱਖਣੇ ਉੱਪਰ ਰੱਖ ਦਿਓ ਬਾਕਸਾਂ ਦੇ।
ਇੱਥੇ ਨਹੀਂ ਲਾਈ,
ਇੱਥੇ ਲਾ ਲਓ।
ਦੋਵੇਂ ਚੱਲਦੇ।
ਪੁੱਠੇ ਪਾਸੇ ਨੂੰ ਚੱਲਣਾ।
ਉਹਨੇ ਮੇਖਾਂ ਕੱਢੂਗੇ।
ਕਿਹੜੀਆਂ ਰਹਿਣ ਦੀ? ਮੈਂ ਤੁਸੀਂ ਦੱਸੋ, ਮੈਂ ਤਾਂ ਰਹਿਣ ਦੇਣਾ ਫਿਰ।
ਪਹਿਲਾਂ ਪਤਾ ਕਿਆ ਕਰਨਾ, ਹੁਣ ਫਿਰ ਅਸੀਂ ਆ ਕੇ ਥੱਲੇ ਨਾ ਬਰਾਬਰ।
ਚੱਲ ਦੇਖ ਲਿਓ ਜਿੱਕਣ।
ਜਿੱਦਾਂ ਤੁਸੀਂ ਕਹੋਗੇ ਜੀ, ਆਪਾਂ ਤਾਂ ਉੱਦਾਂ ਹੀ ਕਰਨਾ। ਨਹੀਂ ਲਾਉਣੀ ਨਾ ਰੱਦ, ਪੇਟੀ ਰੱਖ ਲਿਓ ਅੰਦਰ ਵਿੱਚ।
ਚਲੋ।
ਇਹਦੀਆਂ ਵੀ ਟੈਲਾਂ ਲਵਾ ਦੇਣੀਆਂ।
ਪਹਿਲਾਂ ਹੁਣ ਚੱਕ ਤੋਂ ਉਹਦਾ ਹੋ ਜਾਊਗਾ ਤਾਂ।
ਆ ਲੱਕੜ ਦਾ ਨਿਬੜੇ ਤੇ ਚੱਕੇ ਤੇ ਫੇਰ ਟੈਲਾਂ ਲੱਗਣੀਆਂ।
ਇਹ ਤਾਂ ਜਦੋਂ ਹੋਈ ਆ, ਇੱਥੇ ਟਾਇਲ ਲੱਗਣੀ ਆ ਤਾਂ ਆਪਣੀ ਕਿਚਨ ਇੱਥੇ ਫਿੱਟ ਹੋਣੀ ਆ। ਇੱਥੇ ਇਹ ਤਾਂ ਲਿਖ ਕੇ ਗਿਆ 21 ਪਰ ਇੱਧਰ ਨੂੰ, 32 ਇੱਧਰ ਨੂੰ ਲਿਖਿਆ ਹੋਇਆ ਉਹਨੇ ਇੱਥੇ 21 32, 21 ਇੰਚ ਇੱਧਰ ਨੂੰ ਕਰ ਦੇਣੀ, 32 ਉੱਪਰ ਨੂੰ ਰੱਖਣੀ ਇਹ।
ਟਾਇਲ।
ਟਾਇਲ ਇੱਥੇ 32 ਇੰਚ ਲਾਉਣੀ ਹੈ, ਇੱਥੇ ਲਿਖ ਕੇ ਗਿਆ ਉਹਨੇ ਤੇ ਪਿੱਛੇ ਲਿਖਿਆ ਉਹ ਲਿਖਿਆ ਹੋਇਆ 32 ਇੰਚ।
ਆ ਫੱਟੇ ਬਚ ਗਏ। ਸਤਿ ਸ਼੍ਰੀ ਅਕਾਲ।
ਦੂਜੇ ਲਾਲੀ ਆ ਗਿਆ ਤੂੰ ਫਿਰ ਦਾ ਕੰਮ ਕਰ ਦੇਣਾ, ਇਹਦਾ ਕਾਲਾ ਤੱਤਾ ਚੱਕ ਲਾ ਅੰਦਰ ਦੇ।
ਪਹਿਲੇ ਫੇਰ ਲੈ ਕੇ ਆਇਆ ਉਹ ਬਾਈ ਉਹ।
ਮੈਂ ਦੁਕਾਨ ਪਰ ਜਾਇਆ।
ਹਾਂ, ਦੁਕਾਨ ਪਰ ਤੇ ਆਇਆ। ਆ ਤੁਸੀਂ ਕਰਦੇ ਖਾਂਦੇ ਇਹ ਬੱਚੇ ਵੱਢ ਲਾ।
ਕਿਹੜੀ?
ਹਾਂ, 2-3 ਇੰਚ ਦੀ ਵੱਢ ਲਾ, ਉਹਨੂੰ ਲੰਬੀ ਲਾ ਦੇ।
ਹਾਂ।
ਥੱਲੇ ਆਇਆ ਨਾ ਜੋ।
ਸਤਿ ਸ਼੍ਰੀ ਅਕਾਲ ਜੀ। ਮੈਂ ਜੀ 18 ਸਾਲ ਦਾ ਜੀ।
ਚੱਲ ਚਾਰ ਇੰਚ ਵੱਢ ਲਾ, ਤਾਂ ਕਿ ਜਿਹੜੀ ਥੱਲੇ ਗੱਡੀ ਲਾਉਂਗਾ ਨਾ ਉਹਦੇ ਚ ਲੱਗ ਜੂ।
ਉਹਦੇ ਰੀਲ ਰੀਲ ਕਿੱਧਰ ਗਈ?
ਆਹ ਥੋੜੇ ਆ ਉਹ, ਆਹ ਤਾਂ ਉਹਦੇ ਨਾਲ ਦੀ ਉਹ।
ਅੱਜ ਤਾਂ ਨੌ ਮਿਲੀ ਹੋਈ ਹੈ ਟਾਈਮ।
ਹਾਂ ਹਾਂ, ਪੀੜੀ ਖੋਲ ਲਾ।
ਵੀਡੀਓ ਖੋਲਣੀ ਹੈ।
ਸਮਾਨ ਨਿਕਲ ਗਿਆ।
ਉਹ ਦੇਖੀ ਬਚਾ ਕੇ ਪਿੱਛੇ ਦਾ ਹੱਥ ਲਾਈ।
ਮੇਰੇ ਕੋਲ ਨਹੀਂ ਹੁੰਦਾ।
ਕੱਲ ਦਾ ਇਹਦਾ ਮੁੱਦਾ ਭਖਿਆ ਹੋਇਆ, ਕਹਿੰਦੇ ਬਾਲ ਮਜ਼ਦੂਰੀ ਕਰਾ ਰਿਹਾ।
ਜ਼ਮਾਨਤ ਹੈ।
ਅੱਜ ਪੁੱਛੇ ਲੈਂਦੇ ਆ, ਕਿੰਨੀ ਉਮਰ ਹੈ ਤੇਰੀ?
18 ਸਾਲ ਦਾ ਜੀ।
ਫਿਰ ਤਾਂ ਬਾਲਗ ਹੈ ਤੂੰ। ਕਹਿੰਦੇ ਇਹਨਾਂ ਪਰਚਾ, ਕਹਿੰਦੇ ਪਰਚਾ ਕਰਾਓ, ਬਾਲ ਮਜ਼ਦੂਰੀ ਕਰਵਾ ਰਹੇ ਆ।
ਆਹ ਬਾ ਮਸ਼ੀਨ ਕਿਵੇਂ ਲਾਲੀ?
ਇਹ ਤਾਂ ਕਹਿੰਦੇ ਮੈਂ ਕਰੋਨਾ ਵਿੱਚ 11ਵੀਂ ਕਰੀ ਤੀ, 18 ਦਾ ਫਿਰ ਕਿੱਥੇ ਆ?
ਹਾਂ,
5 ਸਾਲ ਤਾਂ ਕਰੋਨਾ ਨੂੰ ਹੋ ਗਏ।
ਤੇ ਹੋਰ ਵੱਧਾ 17 ਸਾਲ ਦਾ ਫਿਰ।
10 ਦਸਵੀਂ ਕਰੀ ਤੀ, 11ਵੀਂ ਨਹੀਂ ਜੀ, ਦਸਵੀਂ ਕਰੀ ਤੀ ਮੈਂ।
ਹਾਂ।
ਇਹਦਾ ਮੈਂ 17 ਸਾਲ ਦਾ।
ਨਹੀਂ ਨਹੀਂ।
ਨਹੀਂ, ਇੰਨਾ ਘੱਟ ਤੇ।
ਕਰੋਨਾ 19 ਚ ਆਇਆ ਦਾ, ਕਰੋਨਾ 19 ਚ ਆਇਆ ਦਾ।
ਹੈ।
19, 20, 21, 22, 23, 24, 25, 6 ਸਾਲ ਹੋ ਗਏ।
ਫਿਰ 5 ਸਾਲ ਹੋ ਗਏ।
6 ਸਾਲ ਹੋ ਗਏ।
ਛੇਵਾਂ ਚੱਲਦਾ।
ਛੇਵਾਂ ਚੱਲਦਾ।
ਉਹ ਵੋਟ ਬਣ ਜਣੀ, ਕਹਿੰਦਾ ਘੁੰਮਦੇ ਨੂੰ ਪਾਉਣੀ ਵੋਟ ਕਹਿੰਦਾ।
ਇਹ 16 ਸਾਲ ਦਾ ਤੂੰ 10ਵੀਂ ਚ ਤਾਂ ਜ਼ਿਆਦਾ।
18 ਪਲੱਸ ਹੈ।
18 ਪਲੱਸ ਹੋ ਗਿਆ ਫਿਰ ਤਾਂ।
18 ਪਲੱਸ ਹੋ ਗਿਆ।
ਡੇਟ ਆਫ ਬਰਥ ਕਿੰਨੀ ਆ ਤੇਰੀ? ਉਹ ਕਿੰਨੇ ਚ ਜੰਮਿਆ ਦਾ?
ਓਏ ਆ ਇਧਰ ਬੁਲਾਉਂਦੇ, ਸੁਣ ਲੈ।
ਉਰੇ ਆ।
ਲੁਧਿਆਣਾ ਮੈਂ ਕੰਮ ਕਰਨ ਲੱਗੇ ਆ ਜੀ।
ਓ ਲਾਲੀ, ਉਹ ਪੁੱਛਦੇ ਕਿਹੜੇ ਮਹੀਨੇ ਜੰਮਿਆ ਦਾ, ਐ ਪੁੱਛਦੇ ਡੇਟ ਸਨ।
ਸੰਨ ਸੰਨ ਸੰਨ।
28 ਤਰੀਕ, 9ਵਾਂ ਮਹੀਨਾ, 2005।
ਸੰਨ ਕਿੰਨਾ? 2005 ਜੋੜੋ, 19 ਸਾਲ ਦਾ ਹੋ ਗਿਆ ਫਿਰ।
15 5
ਮੈਂ ਤਾਂ ਹੀ ਕਹਿ ਰਹੀ ਹਾਂ, ਜਿਸ ਤਰ੍ਹਾਂ ਇਹ ਦੱਸਦਾ ਤਾਂ ਵੀ ਮੈਂ ਕਰੋਨਾ ਵਿੱਚ 10ਵੀਂ ਕਰ ਲਈ ਤੀ।
ਚਾਰ ਦੀ ਵਾਰ ਦਾ ਦੇਣੀ ਬੰਦ।
ਤੇ ਮੈਂ 11ਵੀਂ ਚ ਤਾਂ ਕਰੋਨਾ 'ਚ।
ਬਾਰ੍ਹਵੀਂ ਕਰੋਨਾ ਨਿਕਲੀ।
ਹਾਂ, ਤਾਂ ਇਹ ਵੀ ਤੇਰੀ ਵੀ ਤਾਂ ਜਦ ਵੀ ਕਰੋਨਾ ਚ ਸੀ, ਉਹਦੀ ਵੀ ਕਰੋਨਾ ਵਿੱਚ ਸੀ।
ਬਾਰ੍ਹਵੀਂ ਬਾਰ੍ਹਵੀਂ ਨਿਕਲੀ ਕਰੋਨਾ ਚ। ਉਹਨੂੰ ਕੋਈ ਨਹੀਂ ਪਤਾ ਹੈ ਜੀ।
ਉਹਨੇ ਕਿਹੜੇ ਪਾਸ ਕਰੀ ਹੈ ਜੀ ਇਹਨੇ? ਉਹਨੇ ਮਤਲਬ ਰਿਟਾਇਰਮੈਂਟ ਕਰਤਾ ਉਹਨਾਂ ਨੇ।
ਦੇਖਣੇ ਨੂੰ ਬਸ ਇਹਦਾ ਲੱਗਦਾ।
ਉਹ ਵੀ ਤੁਤਲਾ ਬੋਲਦਾ। ਚਲ ਲੈ ਜਾ, ਮੈਂ ਉੱਪਰ ਲੈ ਜਾ।
ਦੋਵਾਂ।
ਇੱਕੋ ਹੈ, ਲੈ ਜਾ। ਮੈਨੂੰ ਪਾਣੀ ਪਿਲਾ ਦੇ ਮਾੜਾ, ਮੈਂ ਪਾਣੀ ਪੀਣਾ ਯਾਰ।
ਪਾਣੀ ਟੂਟੀ ਚੱਲਦੀ ਆ।
ਕਿੱਧਰ?
ਉਹ
ਉਹਦੇ ਵਿੱਚ ਕਾਹਨੂੰ ਪਾਣੀ ਪਾ ਤਾ? ਪਹਿਲੀ ਭਰਿਆ ਪਿਆ।
ਭਾਈ ਪਾ ਗਿਆ, ਉੱਪਰ ਵਾਲਾ ਭਾਈ ਪਾ ਗਿਆ।
ਉਹਦੇ ਲਾ ਦੇ, ਉੱਧਰ ਲਾ ਦੇ ਮੈਨੂੰ ਖੋਲ ਕੇ।
ਉਹਨੂੰ ਆਏ ਤਾਂ ਵੀ ਖਾਲੀ ਆ ਇਹ। ਇਹ ਤਾਂ ਮੈਂ ਰਾਤ ਭਰਤਾ ਤਾ। ਖੋਲੇ ਦੋ, ਖੋਲ ਕੇ ਬੰਦ ਕਰ ਦੋ।
ਨਾਲ ਬੰਦ ਕਰ ਦੇ।
ਉਹਨੂੰ ਐਂ ਵੀ ਹੁੰਦਾ ਏ।
ਅੱਛਾ,
ਉਹ ਤਾਂ ਲਾ ਗਿਆ।
ਕੁਝ ਵਿਦਵਾਨ ਬੈਠੇ ਹੁੰਦੇ ਨਾ ਕਮੈਂਟਾਂ ਵਾਲੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਕੰਮ ਕਿੱਦਾਂ ਲੱਤਾ ਜਾਂਦਾ। ਠੀਕ ਹੈ, ਪਿਆਰ ਨਾਲ ਕੋਈ ਨਹੀਂ ਕੰਮ ਕਰਦਾ ਇੱਥੇ। ਪਿਆਰ ਨਾਲ ਤਾਂ ਮੈਂ ਦੇਖ ਲਿਆ ਕਰਾ ਕੇ ਪਹਿਲਾਂ ਸਟਾਰਟ, ਜਦੋਂ ਘਰ ਦਾ ਕੰਮ ਸਾਡਾ ਸਟਾਰਟ, ਫਿਰ ਸਿਰ ਚੜ੍ਹ ਜਾਂਦੇ ਆ, ਫਿਰ ਤਾਰਨੇ ਔਖੇ ਹੋ ਜਾਂਦੇ ਆ।
ਫਿਰ ਚੜ ਜਾਂਦੇ ਆ।
ਤੇ ਮੇਰੇ ਨਾਲ ਹੋ ਲਿਆ ਜਦੋਂ ਮੈਂ ਘੁੰਮੇ ਨੂੰ ਡੇਲੀ ਪਾਰਟੀਆਂ, ਇਹਨੂੰ ਲੈ ਵੀ ਬਾਈ ਕੋਲ ਤਾਂ ਨਜ਼ਾਰੇ ਆ। ਫਿਰ ਥੋੜ੍ਹਾ ਜਿਹਾ ਮੈਂ ਸਿੱਧਾ ਹੋਇਆ। ਆ ਭਰਿਓ ਪਾਣੀ ਦਾ ਗਲਾਸ ਜੀ,
ਹਾਂਜੀ, ਲਿਆ।
ਇੱਥੇ ਦੇ ਦਿਓ ਪਾਣੀ ਦਾ, ਪੀ ਲਵਾਂ ਪਾਣੀ ਦਾ ਗਲਾਸ ਇੱਕ ਪਹਿਲਾਂ, ਫਿਰ ਬਾਕੀ ਕੰਮ ਬਾਅਦ 'ਚ। ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਸ਼ਾਇਦ ਸਾਡਾ ਕਣਕ ਦਾ ਨੰਬਰ ਲੱਗ ਜਾਵੇ। ਮੇਰੇ ਕਰਦ ਵੱਜੀ ਥੋੜ੍ਹੀ ਜਿਹੀ, ਦਿਖਾ ਨਹੀਂ ਸਕਦੇ ਕੋਈ ਸੈਂਸਿਟਿਵ ਚੀਜ਼ਾਂ। ਨਹੀਂ ਕਰਦ ਨਹੀਂ, ਦਾਤੀ ਵੱਜੀ ਮੇਰੇ।
ਦਾਤੀ।
ਦਾਤੀ ਉਵੇਂ ਬਸ ਨਾ, ਮੈਂ ਦਾਤੀ ਤੇ ਹੱਥ ਵੱਜੀ ਵੀ ਨੀ ਦੂਜੇ ਤਰ੍ਹਾਂ, ਉਹ ਚੁੰਝ ਜਿਹੀ ਲੱਗ ਗਈ ਮੇਰੇ ਤੇ।
ਹੂੰ।
ਅੱਜ ਥੋੜ੍ਹਾ ਪਾਣੀ ਜ਼ਿਆਦਾ ਪੀਣਾ ਕਿਉਂਕਿ ਗਰਮੀ ਵੀ।
ਗਰਮੀ ਹੈ ਜੀ।
ਰਾਤ ਦਾ ਪਾਰਟੀ ਚੱਲਦੀ, ਸਾਡੇ ਮੁੰਡੇ ਦਾ ਜਨਮ ਦਿਨ ਸੀ, ਉਹਨਾਂ ਨੇ ਬਰਥਡੇ ਮਨਾਇਆ ਆਪਣਾ। ਬਰਥਡੇ ਦੇ ਕਾਰਨ ਹੁਣ ਬੋਡੀ ਵਾਸ਼ ਕਰਾਂਗੇ ਥੋੜ੍ਹੀ ਜਿਹੀ। ਪਾਣੀ ਭਰਨ ਲੱਗਿਆ, ਤਾਜ਼ਾ ਪਾਣੀ।
ਪਾਣੀ
ਲੈ ਮੈਂ ਵੀ ਇੱਕ ਵਾਰ ਉੱਪਰ ਜਾਇਆ ਮੈਂ, ਟੋਟੇ ਸਾਰੇ ਉੱਪਰ ਲੈ ਕੇ ਜਾਣੇ ਇਹ ਥੱਲੇ।
ਬਾਈ।
ਇਹਦੇ ਪਰ ਆਪਾਂ ਬਣਾਵਾਂਗੇ ਕਿੱਦਾਂ, ਕੱਲ੍ਹ ਨੂੰ ਬਣਾਵਾਂਗੇ ਵੀਡੀਓ, ਸਾਰਾ ਦੱਸਾਂਗੇ ਇਹਦੇ ਵਿੱਚ। ਬਿਜਲੀ ਵਾਲਾ ਕੋਲ ਹੋਊਗਾ, ਸਮਝਾਊਗਾ ਕਿਆ ਚੀਜ਼ ਹੈ ਇਹ। ਤੇ ਜਦੋਂ ਬਿਜਲੀ ਵਾਲਾ ਕੋਲ ਹੋਊਗਾ, ਕੱਲੀ ਕੱਲੀ ਚੀਜ਼ ਪੁੱਛਾਂਗੇ ਉਹ 'ਤੇ, ਇਹਦੀ ਅਲੱਗ ਵੀਡੀਓ ਬਣਾਵਾਂਗੇ।
ਬੜੀ ਮਾਂ ਪਤਾ ਕਿਆ ਕਹਿੰਦੇ?
200। ਹਾਂਜੀ।
ਦੇਖਣਾ ਹੈ ਮੈਨੂੰ, ਕਹਿੰਦੀ ਅੱਛਾ ਟੌਰ ਨੂੰ ਲਵਾਤਾ ਕਹਿੰਦੀ।
ਹਾਂ, ਕਹਿੰਦੇ ਟੌਰ ਨੂੰ ਲਵਾਤਾ ਹੈ ਵੀ ਜਚੂਗਾ।
ਕਹਿੰਦੀ ਇਹ ਟੌਰ ਵਾਸਤੇ ਲਵਾਤਾ, ਲਾਈਟਾਂ ਵਰਦੀਆਂ ਕਹਿੰਦੀ।
ਹਾਂ ਹਾਂ, ਆ ਜਨਰੇਟਰ ਦਾ ਹੋਣਾ ਮੈਂ ਕਹਿੰਦਾ।
ਹਾਂਜੀ।
ਚੱਲ ਮੈਂ ਦੇਖਾਂ ਉੱਪਰ ਮਾੜਾ ਜਿਹਾ।
ਲਾਇਆ ਖੋਲ ਦੋ।
ਖੋਲ ਤਾਂ ਸਾਰਾ।
ਹਾਂਜੀ, ਗੱਬੇ ਕਰ।
ਦੋ ਟੋਟਿਆਂ ਪਰ ਪੈਣਾ ਮੈਂ ਕਿਹਾ ਮਾਲ, ਦੋ ਉਹਨਾਂ ਪਰ ਪੈਣਾ।
ਤੇ ਗਏ ਅੱਜ ਮੈਂ ਕੰਮ ਬਣਾਉਣਾ ਤਾਂ।
ਚਾਰ ਟੁੱਟੇ।
ਚਾਰ ਟੋਟੇ ਤਾਂ ਹੈਗਾ, ਦੂਜਾ ਫੂਸ ਜਿਹਾ ਵੀ ਹੈਗਾ ਨਾ, ਉਹ ਜੀਤੇ ਵਾਲਾ ਵੀ ਉੱਪਰ ਚੱਕ ਲਿਆ। ਯਾਰ ਇਹ ਤਾਂ ਪੌੜੀ ਵੀ ਬਹੁਤ ਗੰਦੀ ਕਰਤੀ ਤੁਸੀਂ ਤਾਂ।
ਆਹ ਕਮਰਿਆਂ 'ਚ ਪਏ ਆ,
ਹੈਂ ਪੌੜੀ ਮੈਂ ਕਿਹਾ
ਕਮਰਿਆਂ 'ਚ ਵੀ ਟੋਟੇ ਪਏ ਆ।
ਕੋਈ ਨਾ ਚੱਕ ਲੈਂਦੇ ਆ, ਲੈ ਜਾ ਲੈ ਜਾ, ਚੱਕ ਲੈ ਜਾ। ਦੇਖ ਕੇ ਪਾਈ ਵਿੱਚ ਤਾਂ ਜਿਹੜੇ ਗੰਦੇ ਟੋਟੇ, ਜਿੱਦਾਂ ਮੈਂ ਪੱਲੜ ਹੋ ਦੂਜਾ ਲੈ ਜਾਣਾ, ਲੈ ਜਾ ਇਹਨੂੰ ਸਾਈਡ ਨੂੰ ਕੱਢ ਲੈ। ਐਂ ਕਰ, ਇੱਥੇ ਤੇ ਮੂਹਰੇ ਰੱਖ ਲੈ, ਇੱਧਰ ਨੂੰ ਕੱਢ ਲੈ, ਇੱਧਰ ਆ ਗਿਆ ਇੱਥੇ ਤਾਂ ਸਾਈਡ ਨੂੰ ਲੈ ਕੇ ਲੰਘ ਜਾ। ਟੋਟੇ ਪਹਿਲਾਂ ਇੱਕ ਸਾਈਡ ਮੂਹਰੇ ਲਿਜਾ ਜਾ ਕੇ ਰੱਖ ਲੈ ਬਸ।
ਉਹ ਉੱਪਰ ਰੱਖ ਲੈ, ਮੈਂ ਇੱਕ ਪੌੜੀ ਚੜਾਉਂਦੀ ਸਾਰੇ ਉੱਪਰ ਗੇਰਦੀ ਪਰ ਮੇਰੀ ਇਸ ਤੇ ਅੱਗੇ ਕਰਦੀ ਇਹ ਅੱਗੇ ਵੀ ਉੱਪਰ ਗੇਰਦੀ।
ਹਾਂ ਹਾਂ ਹਾਂ, ਲੈ ਮੈਂ ਪੱਲੜ ਆਹ ਇਹ ਵਿਛਾ ਦੇਵਾਂ ਉੱਪਰ,
ਚੱਲ ਹੈ ਤੇ ਗੇਰ ਦੇ।
ਦੇਖੀ ਬਚਾ ਕੇ। ਥੋੜ੍ਹੀ ਜਿਹੀ ਗੋਭੀ ਸਰੋਂ ਗਿਰੀ ਸਾਈਡ ਨੂੰ ਹੈ। ਉਹ ਇਹਦੇ ਪੱਲੜ ਇਹਦੇ ਪਰ ਹੀ ਪਾ ਲੈਂਦੇ ਪੌੜੀ ਪਰ ਨੂੰ ਵੀ। ਚਲ ਕੋਈ ਨਹੀਂ, ਹੁਣ ਬਾਅਦ ਚ ਕਰਿਓ ਆਪੇ ਸਾਫ਼। ਇਹ ਮਾਲੇ ਬਹੁਤ ਖੜਾਉਂਦੇ ਯਾਰ ਤੁਸੀਂ ਤਾਂ ਯਾਰ।
ਹਾਂ, ਆਪਣੇ ਜਵਾਕ ਨੂੰ ਦੇ ਦੇ ਦੋ।
ਅਸੀਂ ਪੱਲੜ ਵਿਛਾ ਦੀ ਆ, 2 ਦਿਨ ਧੁੱਪਾਂ ਲੱਗ ਜੂਗੀ। ਇਹ ਬੱਦਲ ਵੀ ਉੱਪਰ ਘੁੰਮ ਰਿਹਾ ਬਹੁਤ। ਜੀਤੇ ਬਾਈ ਦਾ ਪੱਲੜ ਆ।
ਪੱਲੜ ਕਿੱਧਰ ਨੂੰ ਵਿਛਾਤਾ ਮੈਂ, ਨਾ ਉੱਧਰ ਨਾ ਇੱਧਰ। ਚੱਲ ਆਉਣ ਦੇ, ਆ ਕੇ ਵਿਛਾਉਂਦੇ ਫਿਰ ਉਹਦੇ ਆਏ ਤੇ। ਟੋਟੇ ਚੜਾ ਦੂਗਾ ਉੱਪਰ। ਹੁਣ ਕਈਆਂ ਨੇ ਕਹਿਣਾ ਤੂੰ ਕਾਹਤੋਂ ਨਹੀਂ ਚੱਕਦਾ ਟੋਟਾ। ਮੈਂ ਫੇਰ ਇੱਕ ਵਾਰੀ ਐਕਸਪਲੇਨ ਕਰ ਦਿੰਦੇ ਹਾਂ। ਮੈਂ ਤਾਂ ਨਹੀਂ ਭਾਈ ਟੋਟਾ ਚੱਕਦਾ, ਮੇਰੇ ਹੈਗਾ ਲੱਕ ਦੀ ਬੈਕ ਪ੍ਰੋਬਲਮ, ਮੈਨੂੰ ਹੋ ਗਈ ਸੀ ਸਾਇਟਿਕਾ ਦੀ ਪ੍ਰੋਬਲਮ। ਡਾਕਟਰ ਨੇ ਕਿਹਾ ਤਾਂ ਵਜਨ ਨਹੀਂ ਚੱਕਣਾ ਹੈਗਾ, ਫਿਰ ਉਹ ਮੇਰਾ ਲੱਤ ਪੇਨ ਹੋਣ ਲੱਗ ਜਾਂਦੀ ਆ। ਆਹ ਜਿਹੜਾ ਪੈਰ ਨਾ ਥੋੜ੍ਹਾ ਜਿਹਾ ਹਾਲੇ ਵੀ ਸੁੰਨ ਆ ਇੱਥੇ ਤੇ ਇਹ ਉਂਗਲੀਆਂ, ਪਰ ਹੁਣ ਉਹਦਾ ਮੈਂ ਬਹੁਤ ਜ਼ਿਆਦਾ ਪਰਹੇਜ਼ ਰੱਖਦਾ ਹੁੰਦਾ। ਜਿੱਦਣ ਮੈਨੂੰ ਲੱਗ ਗਿਆ ਵੀ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਲੱਗਦੀ ਆ, ਕਿਤੇ ਜ਼ੋਰ ਜ਼ਾਰ ਵੱਜ ਜਾਂਦਾ, ਫਿਰ ਮੈਂ ਰੈਸਟ ਕਰਦਾ ਪੂਰੀ, ਵੀ ਉਹ ਜਿਹੜੀ ਜਿੱਥੇ ਤੇ ਮਾੜਾ ਜਿਹਾ ਹਿੱਲੀ ਹੈ ਵੀ ਆਪਣੀ ਉਸੀ ਜਗ੍ਹਾ ਪਰ ਆ ਜਾਵੇ। ਠੀਕ ਹੈ ਜੀ, ਇਹ ਆਪਣੀ ਗੌਰ ਰੱਖੀ ਦੀ ਆ। ਉਹ ਵੈਰੀ ਗੁੱਡ ਭਾਈ ਮੁੰਡਿਆ, ਵੈਰੀ ਗੁੱਡ। ਬਸ ਬਸ, ਤੂੰ ਥੱਲੇ ਨਾ ਉੱਧਰ ਵਿੱਚ ਇੱਧਰ ਹੋ ਸਾਈਡ ਤੇ। ਮੈਂ ਕੋਈ ਨਾ ਕੋਈ ਨਾ ਬਾਅਦ ਚ ਲੈ ਜਾਣਾ ਬਾਹਰ ਇਹ। ਉਹ ਵੀ ਚੜ੍ਹਨੇ ਉੱਪਰ ਹਾਵੀ।
ਹਾਂਜੀ, ਉਹ ਥੱਲੇ ਅੰਦਰ ਤੇ ਥੱਲੇ ਚੱਕ ਲਈ ਦੋ।
ਅੰਦਰ ਮੈਂ ਕਹਿੰਦਾ ਚੱਕਣੇ ਆ। ਇੱਕ ਬੰਦਾ ਇਹ ਨਹੀਂ ਆ ਰਿਹਾ ਹੈਗਾ ਸਾਡਾ ਗਿੰਦੂ। ਉੱਪਰ ਸਮਾਨ ਲਿਆ ਕੇ ਰੱਖਿਆ ਪਿਆ ਸਾਡਾ ਸਾਰਾ ਖੜਪੈਲਾਂ ਵਾਲਾ। ਯਾਰ ਉਹਦਾ ਨੰਬਰ ਪਾਉਣ ਦਾ ਭੁੱਲ ਗਿਆ ਤਾਂ ਮੈਨੂੰ, ਫਾਇਰ ਪਲੈਸ ਵਾਲਿਆਂ ਦਾ। ਉੱਪਰ ਸਾਰੇ ਪੈਪ ਤੇ ਖਲਪੈਲ ਲਿਆਂਦਾ ਵੀ ਜਿਹੜੇ ਇਹਦੇ ਪਰ ਬਣਨੀ ਝੌਂਪੜੀ ਜੀ। ਹੁਣ ਉਹ ਬੰਦਾ ਹੱਥ ਨਹੀਂ ਫੜਾ ਰਿਹਾ ਜਿਹਨੇ ਇਹਦੇ ਪਰ ਲਾਉਣੇ ਆ। ਉਹਨੇ ਬਹੁਤ ਤੰਗ ਕਰਿਆ ਪਿਆ ਯਾਰ ਬੰਦੇ ਨੇ। ਦੱਸ ਕਾਹਦਾ ਉਹ ਸਰਬਜੀਤ ਆ ਗਿਆ ਉੱਧਰ, ਪੁੱਛਾਂ ਉਹਨੂੰ ਵੀ ਆਊਗਾ ਇੱਧਰ ਨੂੰ ਮੁੜਨ ਲੱਗਿਆ ਉਹ ਵੀ ਕਦ ਕੁ ਲੱਗਦਾ ਨੰਬਰ। ਲੈ ਮੈਨੂੰ ਲੱਗਦਾ ਲੱਗ ਗਿਆ ਨੰਬਰ, ਲੱਗ ਰਿਹਾ ਕੁਛ ਗੜਬੜ ਲੱਗ ਰਹੀ ਹੈ ਲੱਗਦਾ ਵੀ ਅੱਜ ਸਾਡੀ ਕਣਕ ਦਾ ਹੁਣ ਨੰਬਰ ਲੱਗਣ ਲੱਗਿਆ। ਆ ਗਏ ਸਾਰੇ ਮੈਂ ਟੋਟੇ ਉਹ ਚੱਕ ਲੈ। ਹੈਂ ਦੇਖ ਲੈ, ਮੈਂ ਥੱਲੇ ਜਾ ਕੇ ਦੇਖ ਲੈਂਦਾ। ਇੱਧਰ ਚੱਕ ਨਾ ਮਹਿਕ, ਇੱਧਰ ਨੂੰ ਘੁਮਾ ਕੇ ਇੱਥੇ ਰੱਖ ਦੇ। ਹੈਂ ਐਂ ਦੀ ਆ ਜਾ।
ਮੁੰਡੇ ਤੇ ਰੱਖ ਦੇ, ਮੁੰਡੇ 'ਚ ਮੈਨੂੰ ਬਸ। ਮੈਂ ਕਿਹਾ ਇੱਧਰ ਪਰਲੇ ਪਾਸੇ ਬਚਾ ਕੇ, ਪਰਲੇ ਪਾਸੇ ਬਚਾ ਕੇ, ਉੱਧਰ ਨੂੰ ਨਾ ਸੱਟ ਪੇਟ ਖਾ ਲਈ। ਪਰਲੇ ਪਾਸੇ ਤੂੰ ਚੱਕਦਾ ਕਿੱਦਾਂ ਤੂੰ? ਨਾ ਇੰਨਾ ਜ਼ੋਰ ਲੱਗਦਾ ਨਹੀਂ ਚੱਕਣ ਨੂੰ। ਤੂੰ ਐਡੀ ਥੱਲੇ ਚ ਮਾਰ, ਸਿੱਧਾ ਮੋਢੇ ਪਰ ਮਾਰ ਤਾਂ ਬਲ ਖਲਾ ਤੇ ਦੱਸ ਇਹਨੂੰ। ਉਹ ਤਾਂ ਅੰਦਰ ਲੈ ਜਾ ਖੜੀ ਸੀ ਪਹਿਲਾਂ ਉੱਧਰ ਨੂੰ, ਇੱਥੇ ਤੇ ਐਂ ਸਿੱਧਾ ਇੱਥੇ ਬਲ ਜਾ ਖਾਈ ਨਾ, ਡਰ ਲੱਗਦਾ ਮੈਨੂੰ ਤੁਹਾਡੇ ਤੋਂ ਯਾਰ। ਕਿ ਇੱਧਰ ਮੈਂ ਕਦੇ ਆ ਵੀ ਲੈ ਜਾ। ਸਾਰੇ ਆ ਗਏ ਟੁੱਟ ਥੱਲੇ ਤੇ ਉਹ ਰਹਿੰਦੇ, ਚਲੋ ਬਾਅਦ ਚ ਚੱਕ ਲਿਆਉਂਦੇ ਇਹਨੂੰ। ਪਹਿਲਾਂ ਆਹ ਖੋਲ ਦੇ ਉੱਪਰ। ਲੈ ਵੀ ਖੋਲ ਦੇ। ਇਹ ਦੋ ਤਰ੍ਹਾਂ ਦੇ ਟੋਟੇ ਆਪਣੇ ਹਨਾ, ਦੋ ਤਰ੍ਹਾਂ ਦਾ ਮਾਲ ਹੈ।
ਇਹ ਸਾਫ
ਸਾਫ ਖੋਲ ਦੇ ਕੇ ਇਹਦੇ ਪਰ, ਸਾਫ ਇਹਦੇ ਪਰ ਖੋਲ ਦੇ। ਮਾੜਾ ਜਿਹਾ ਉਡਾਉਣਾ ਤਾਂ ਪੈਣਾ ਹੀ ਹੈ ਫਿਰ ਵੀ। ਥੋੜ੍ਹੀ ਜਿਹੀ ਹਲੇ ਨਰਮ ਤੀ ਨਾ ਇਹ। ਸੁੱਟ ਦੇ, ਸੁੱਟ ਦੇ, ਸੁੱਟ ਦੇ। ਬਸ ਸ਼ੁਕਰੀਆ ਜੀ, ਸ਼ੁਕਰੀਆ। ਇੱਥੇ ਰੱਖ ਦੇ ਤੇ ਮੈਂ ਕਿਹਾ ਇਹਦੇ ਪਰ ਉੜੇ ਨਾ ਜਿਹੜਾ ਮੈਂ ਐਨ ਪੂਰੀ ਕਾਲੀ ਸ਼ਾਹ ਹੋਣੀ ਇਹ ਚਿੱਟੀ ਚਿੱਟੀ ਜੀ ਨਾ ਇਹ ਐਨ ਪੂਰੀ। ਹਵਾ ਚੱਲਦੀ, ਕੁਛ ਨਹੀਂ ਪਤਾ ਰੱਬ ਦਾ। ਕਿਹੜੀ ਇਸਕੇ ਅੰਦਰ ਵੀ ਕਰਨੀ ਪੈਣੀ ਆ।
ਕਿਹੜਾ? ਖੋਲ ਦੇ, ਖੋਲ ਦੇ ਫੜੀ ਫੜ ਝਾੜ ਕੇ ਬਸ। ਮਾਰ ਫੁਰਤੀ ਫੜੀ ਫੜ। ਇੰਨਾ ਟਾਈਮ ਤਾਂ ਲਾ ਨਾ। ਆਹ ਧੁੱਪਾਂ ਲੱਗੇ ਮਾੜੀ ਜੀ, ਇਕੱਠਾ ਕਰਕੇ ਆਪਾਂ ਨੇ ਉਡਾ ਦੀ ਮਾੜਾ ਜਿਹਾ ਫਿਰ ਇਹਨੂੰ। ਚੱਪਲਾਂ ਖੋਲ ਦੇ, ਪੈਰ ਨਹੀਂ ਲਾਈ ਤੇ ਚੱਪਲ ਨਹੀਂ ਲਾਈ ਦੀ ਹੁੰਦੀ। ਚੱਪਲਾਂ ਖੋਲ, ਸਾਈਡ ਰੱਖ। ਮੈਂ ਵੀ ਨੰਗੇ ਪੈਰ ਦਾਣਾ ਅਕਸਰ ਨੂੰ ਬਹੁਤ ਮਿਹਨਤ ਹੋਈ ਹੈ। ਇਹ ਤਾਂ ਕੱਲ੍ਹ ਗਰਮੀ ਗਰਮੀ ਹੋ ਗਈ ਤੇ। ਤੁਸੀਂ ਕਿੱਥੇ ਜਾਣਾ ਉੜ ਕੇ, ਹੈਂ? ਚਲੋ ਅੰਦਰ। ਹੈਂ? ਆਹ ਇਹਦੇ ਉੱਪਰ ਪਾ ਦੇ ਫਿਰ। ਇਹ ਸਾਰਾ ਜਿੰਨਾ ਉਹ ਥੱਲੇ ਟੋਟੇ ਇਹਦੇ ਉੱਪਰ ਪਾ ਦੀ ਸਾਰਾ। ਖੋਲ ਇਹਨੂੰ, ਸਿੱਧਾ ਖੋਲ, ਫੋਲ ਦੇ ਇਹਨੂੰ, ਖੁਲਾ ਪਹਿਲਾਂ ਇਹਨੂੰ। ਖੋਲ ਦੇ, ਖੋਲ ਦੇ ਇਹਨੂੰ। ਆਹ ਰੱਖ ਦੋ ਇੱਧਰ। ਮੈਂ ਥੋੜ੍ਹਾ ਜਿਹਾ ਲਾਈਵ ਬੰਦ ਕਰਦਾ, ਇੱਕ ਵਾਰ ਸੈਟਿੰਗ ਜੀ ਕਰ ਦਵਾਂ ਸਾਰੀ। ਲੈ ਵੀ ਸਾਰੀ ਸੈਟਿੰਗ ਜੀ ਕਰਤੀ ਮੈਂ। ਮੈਂ ਹਵਾ ਨਾ ਉੜੇ ਨਾ। ਇੱਧਰ ਤੇ ਆਹ ਕਰਤਾ, ਇੱਧਰ ਫੱਟਾ ਇੱਥੇ ਵਿਛਾ ਤਾ ਇੱਕ ਇਹਦੇ ਥੱਲੇ। ਤੇ ਇੰਨੇ ਕੰਮ ਹੁੰਦੇ ਆ, ਇੰਨਾ ਕੁ ਥੋੜ੍ਹਾ ਬਹੁਤਾ ਫਿਰ ਚੱਲੀ ਜਾਂਦਾ ਕਾਰੋਬਾਰ। ਥੋੜ੍ਹਾ ਪਟਿਆ ਹੋਇਆ ਇੱਥੇ ਤੇ ਇੱਧਰ ਨਾ ਵਿਛਾਉਂਗੇ। ਇਹ ਮੀਂਹ ਪੈ ਗਿਆ ਤਾ ਨਾ ਇਹਦੇ ਉੱਪਰ, ਗੋਭੀ ਸਰੋਂ ਉੱਪਰ, ਉਹਦੇ ਕਰਕੇ ਸਾਰਾ। ਚਲੋ ਮੈਂ ਚੱਪਲਾਂ ਪਾ ਦੇਵਾਂ ਹੁਣ। ਚੱਪਲਾਂ ਮੈਂ ਮੇਰੇ ਵਾਲੀ ਪਾ ਕੇ, ਮੈਂ ਕਹਿੰਦਾ ਦੂਜੀ ਚੱਪਲ ਆ ਪਈ ਆ। ਇੱਕ ਮੈਂ ਥੱਲੇ ਗੇੜਾ ਮਾਰਿਆ ਵਾਂ, ਇਹਨਾਂ ਨੂੰ ਮੈਂ ਕਿਹਾ ਚੱਕ ਲਿਆਊਗਾ। ਇਹਦੇ ਵਿੱਚ ਵੀ ਸਾਫ਼ ਹੋਣੀ ਮੇਰੇ ਖਿਆਲ 'ਚ, ਇਹਦੇ ਵਿੱਚ ਵੀ ਸਾਫ਼ ਹੋਊਗੀ।
ਆਹ ਸਾਰਾ ਹੋ ਗਿਆ ਇੱਧਰਲਾ ਹੈ। ਇਹ ਹਾਂ ਨੀਵਾਂ ਨਹੀਂ ਭਾਰਤਾ ਜ਼ਿਆਦਾ, ਠੀਕ ਹੈ। ओ वेरी गुड। कब से कर रहे हो काम ये? कितना साल हो गया?
3 साल।
3 साल से। कितना टाइम लगता है इसको सीखने के लिए?
मैं 1 साल में सीख गया जी।
6 साल में?
1 साल में।
एक साल में? एक साल में सीख जाता है काम ये।
हाँ जी।
इधर सीखे थे कि उधर सीखे थे? इधर सीखे थे काम?
इधर ही सीखे थे।
अच्छा, इसके वसीम के पास ही?
हाँ जी।
ਅੱਛਾ। ਮਿਹਨਤ ਆ ਭਾਈ ਮੁੰਡਿਆਂ ਦੀ, ਮੁੰਡਿਆਂ ਦੀ ਮਿਹਨਤ ਬੋਲਦੀ। ਲੈ ਖੋਲਦੀ ਆ ਤਾਂ ਸਾਫ਼ ਹੈ, ਮੈਨੂੰ ਪਤਾ ਇਹਦੇ ਚ ਮੈਂ ਹੀ ਭਰਿਆ ਤਾ ਇਹ ਟੋਟਾ, इसमें तुम ਪਤਾ ਮਾਲੂਮ ਹੈ। ਇਹ ਸਿੱਧੀ ਰੇੜੀ ਤੋਂ ਸਿੱਧੀ ਕਢਾਉਣ ਵਾਸਤੇ ਵੀ ਹੈਗੀ ਇਹ। ਇਹ ਸਿੱਧੀ ਉਹ ਆ ਮੈਂ ਤੇਲੇ ਕਢਾ ਲੈਂਦਾ ਇਹਦਾ ਤਾਂ ਮੈਂ। ਇੰਨਾ ਸਾਫ਼ ਦਾਣਾ ਭਰਿਆ ਇਹਦੇ ਉੱਪਰ ਉੱਪਰ ਤੇ ਮੈਂ ਨਾ। ਠੀਕ ਆ ਜੀ, ਐਡੇ ਬੜੇ ਕੋਠੇ ਦਾ ਹੀ ਰਾਜ ਸੀ ਇੱਥੇ ਬਣਾਉਣ ਦਾ ਵਿਹੜਾ, ਇੱਥੇ ਕਣਕ ਵਗੈਰਾ ਆਪਣੀ ਕੋਈ ਚੀਜ਼ ਫੁੱਲਣੀ, ਕਣਕ ਸੁਕਾਉਣੀ, ਯਹੀ ਰਾਜ ਥਾ ਇਸਕਾ। ਇਹ ਝੋਲੀ ਚ ਮਾਲ ਕਿਆ ਪਾ ਲਿਆ ਤੂਨੇ? ਇਹ ਉੱਧਰ ਦਾ, ਇਹ ਇੱਧਰ ਦਾ ਮਾਲ ਆ, ਇਹਨਾਂ ਦਾ ਮੈਨੂੰ ਪਤਾ ਸੀ। ਟੋਟੇ ਬਹੁਤ ਆਲੇ ਦੁਆਲੇ ਨੂੰ ਉੱਡਦੇ ਆ।
ਆ ਗਏ ਮੈਂ ਕਿ ਸਾਰੇ? ਇੱਧਰ ਚੁਕਵਾ ਲਿਆ ਮੈਂ ਕਿ ਇੱਧਰ। ਦੇਖ ਪਟਿਆ ਟੋਟਾ। ਉਹਨੂੰ ਉੱਧਰ ਪਿੱਛੇ ਤੋਂ ਪਿੱਛੇ ਫੜ ਕੇ ਨਾ ਥੱਲੇ ਦੇ ਹੱਥ ਨਾਲ ਟੋਟਾ ਇਹ, ਮੈਂ ਵੀ ਹੱਥ ਪਾ ਦਿੰਦਾ ਨਾਲ। ਇਹ ਇੱਥੇ ਹੱਥ ਪਾ ਲੈ ਜਿੱਥੇ ਖੁੱਲ੍ਹਦਾ ਇਹ, ਪਾ ਲੈ ਇੱਥੇ ਹੱਥ। ਚਲੋ ਇੱਧਰ ਚੱਕ ਦੇ ਬੂਆ। ਉਹ ਸਰੇ ਪਰ ਇੱਧਰ ਨੂੰ ਆ ਜਾ। ਅਸੀਂ ਬਚ ਗਏ। ਇੱਧਰ ਸੜਦੇ ਨੂੰ। ਸ਼ੁਕਰੀਆ ਭਾਈ ਆਪਕਾ ਹੈ। ਇਹ ਹੁਣ ਸਵਾਰ ਹੋਊਗੀ। ਇਹ ਹੈ ਕਿ ਜੀ ਪਿੰਡਾਂ ਵਾਲੇ ਕੰਮ ਨੇ ਜੀ, ਇਹ ਪਿੰਡਾਂ ਵਾਲੇ ਕੰਮ। ਹਾਂ, ਇੱਥੇ ਸਾਰਾ ਇੱਧਰ ਹੀ ਆਉਣਾ ਮਾਲ ਇਹ। ਉਹਨੂੰ ਉਹ ਪੱਲੀ ਹੈ ਜਿਹੜੀ ਇੱਧਰ ਮੈਂ ਦੇਖ ਕੇ ਪੱਟੀ ਥੱਲੇ ਪੱਲੀ ਦੇਖ ਕੇ ਥੱਲੇ ਪੈਰਾਂ 'ਚ ਦੇਖ ਯਾਰ, ਪੱਟੀ ਹੋਈ ਤੇਰੇ। ਇੱਧਰ ਹੀ ਰੱਖ। ਤਾਂ ਮੋਟਰ ਪਰ ਤੇ ਉਹ ਆਊਗਾ ਪੰਜਾ ਜਾ। ਉਹ ਪੱਲੀ ਉਹ ਉੱਦਾਂ ਹੀ ਖੋਲ ਕੇ ਉਹਨੂੰ ਉੱਦਾਂ ਹੀ ਵਿਛਾ ਦੇ। ਰਾਇਆ ਹੀ ਰਾਇਆ ਹੋ ਜਾਣਾ ਚਾਰੇ ਪਾਸੇ ਹੁਣ। ਇੱਧਰ ਦੇਖੋ ਰਾਇਆ, ਉੱਧਰ ਦੇਖੋ ਰਾਇਆ। ਲੈ ਇਹ ਤਾਂ ਹੋ ਗਿਆ ਕੰਮ ਆਪਣਾ। ਗਲਤ ਪੈ ਗਈ ਬਹੁਤ। ਅੰਦਰ ਮੈਂ ਕਿਹਾ ਅੰਦਰ ਤੇ ਵੀ ਚੱਕ ਲਿਆ ਸਾਰੇ, ਸਾਰੀ ਅੱਗ ਜਿੰਨੀ ਵੀ ਹੈਗੀ ਤੀ। ਬਸ ਠੀਕ ਆ।
ਲਓ ਜੀ ਮਿੱਤਰ ਪਿਆਰਿਓ, ਅੱਜ ਦੀ ਲਾਈਵ ਵੀਡੀਓ ਸੀ ਤੁਹਾਨੂੰ ਦਿਖਾਇਆ ਕੰਮ ਕਾਰ ਘਰ ਦਾ ਸਾਰਾ ਜੋ ਚੱਲਿਆ। ਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਗਰਮੀ ਬਹੁਤ ਹੋਈ ਹੋਈ ਹੈ। ਇੱਕ ਆਹ ਜਿਹੜਾ ਦੱਖਣ ਚੱਲਦਾ ਨਾ, ਦੱਖਣ ਨੇ ਕੰਮ ਖਰਾਬ ਕਰਿਆ ਹੋਇਆ ਸਾਰਾ। ਇਹ ਚੱਲਣਾ ਬੰਦ ਹੋ ਜਾਵੇ ਨਾ, ਥੋੜ੍ਹਾ ਜਿਹਾ ਮੌਸਮ ਹੋਰ ਖੁੱਲ੍ਹ ਜਾਊਗਾ। ਹਾਂ, ਇੱਕ ਹੋਰ ਨਿਊਜ਼ ਅੱਜ ਦੇ ਅਖਬਾਰ 'ਚ ਮੈਂ ਖਬਰ ਪੜ੍ਹੀ ਸੀ ਇੱਕ ਵੀ ਜਿਹੜੀ ਇਸ ਸਾਲ ਮੌਨਸੂਨ ਆਊਗੀ, ਇਹ ਜ਼ਿਆਦਾ ਮੀਂਹ ਜ਼ਿਆਦਾ ਪੈਣ ਦੀ ਸੰਭਾਵਨਾ ਹੈ। ਇੱਧਰ ਗੱਲ ਮਾ ਵੀ ਮੀਂਹ ਜ਼ਿਆਦਾ ਪੈਣ ਦੀ ਸੰਭਾਵਨਾ, ਚਲੋ ਚੰਗੀ ਗੱਲ ਹੈ, ਜ਼ਿਆਦਾ ਪੈਣੇ ਚਾਹੀਦੇ ਆ ਕਿ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੋਈ ਹੈ, ਧਰਤੀ ਰੀਚਾਰਜ ਹੋ ਜੂਗੀ, ਧਰਤੀ 'ਚ ਪਾਣੀ ਆ ਜਾਊਗਾ, ਜ਼ਿਆਦਾ ਹੀ ਪੈਣੇ ਚਾਹੀਦੇ ਮੀਂਹ ਤਾਂ ਥੋੜ੍ਹੇ ਜਿਹੇ। ਅਤੇ ਧੰਨਵਾਦ ਜੀ ਲਾਈਵ ਦੇਖਣ ਵਾਸਤੇ।